ਰੋਕੀਂ, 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 ਰੋਕੀਂ।
ਕੀ ਹੋ ਗਿਆ?
ਉਹ ਸਾਹਮਣੇ ਮੈਨੂੰ ਲੱਗਦਾ ਵੀ ਕਾਲੇ ਦੇ ਮਸ਼ੀਨ ਨਹੀਂ ਚੱਲਦੀ ਉਹ ਸਾਹਮਣੇ?
ਲੱਗਦੀ ਤਾਂ ਉਹਦੀ ਹੀ ਆ।
ਇਹਦੀ ਯਾਰ ਬਾਸਮਤੀ ਬਹੁਤ ਵਧੀਆ ਸੀਗੀ।
ਚੱਲ ਦੇਖ ਆਨੇ ਯਾਰ ਉੱਥੇ ਜਾ ਕੇ।
ਉੱਥੇ ਹੋਊਗਾ?
ਉੱਥੇ ਹੀ ਹੋਣਾ, ਹੋਰ ਕਿੱਥੇ ਜਾਣਾ ਉਹਨੇ?
ਚਲਾ ਚੱਲ, ਆਹ ਉੱਪਰ ਦੀ ਘੁਮਾ ਕੇ ਲੈ ਚੱਲ
ਚੱਲ ਸਿੱਧਾ ਹੀ। ਉਹ ਉੱਪਰ ਦੀ ਰਸਤਾ ਹੈਗਾ।
ਚੱਲ ਜੀ, ਕੀ ਹਾਲ ਚਾਲ ਆ?
ਠੀਕ ਆ ਵੀਰ ਜੀ, ਠੀਕ ਆ ਜੀ।
ਹੋਰ ਵੱਢ ਲਿਆ ਝੋਨਾ?
ਹਾਂਜੀ, ਹਾਂਜੀ, ਵੱਢ ਲਿਆ ਜੀ।
ਨਿਬੜ ਗਿਆ?
ਹਾਂਜੀ, ਨਿਬੜ ਗਿਆ।
ਅੱਛਾ, ਮੈਂ ਯਾਰ ਕਈ ਦਿਨਾਂ ਦਾ ਦੇਖਦਾ, ਮੈਂ ਕਿਹਾ ਵੀ ਵੈਰਾਈਟੀ ਬਹੁਤ ਵਧੀਆ ਖੜੀ ਆ, ਵੀ ਪਤਾ ਨਹੀਂ ਕਿਹੜੀ ਬਾਸਮਤੀ ਲਾਈ ਆ ਵੀਰ ਨੇ।
ਇਹ ਵੀਰੇ ਸਟਾਰ 1718 ਲਾਇਆ ਵੀਰੇ।
ਸਟਾਰ ਦੀ 1718 ਹੈ?
ਹਾਂਜੀ, ਹਾਂਜੀ, ਹਾਂਜੀ।
ਕਿੰਨਾ ਟਾਈਮ ਹੋ ਗਿਆ ਲਾਉਂਦਿਆਂ?
ਆਪਾਂ ਨੂੰ ਵੀਰ ਜੀ 3 ਸਾਲ ਹੋ ਗਏ ਲਾਉਂਦਿਆਂ ਨੂੰ।
3 ਸਾਲ ਹੋ ਗਏ ਹੈਂ?
ਹਾਂਜੀ, ਹਾਂਜੀ।
ਵਧੀਆ ਵੈਰਾਈਟੀ ਹੈ ਪੂਰੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਤੇ ਇਹ ਲਾਈ ਕਦੋਂ ਸੀਗੀ?
ਇਹ ਆਪਾਂ ਨੇ 15 ਜੂਨ ਨੂੰ ਲਾਈ ਸੀ ਵੀਰ ਜੀ।
15 ਜੂਨ ਨੂੰ ਲਾਈ ਹੈ?
ਹਾਂਜੀ, ਹਾਂਜੀ।
ਠੀਕ ਆ। ਤੇ ਇਹਦਾ ਫਿਰ ਝਾੜ ਝੂੜ ਕਿੰਨਾ ਕੁ ਆ ਜਾਂਦਾ?
ਇਹਦਾ ਜੀ ਝਾੜ ਹੈਗਾ 25 ਤੋਂ 28 ਕੁਆਂਟਲ ਦੇ ਵਿੱਚ ਵਿੱਚ।
25 ਤੋਂ 28 ਕੁਆਂਟਲ?
ਹਾਂਜੀ, ਹਾਂਜੀ।
ਬਹੁਤ ਝਾੜ ਆ ਜਾਣੀ ਹੈ ਨਾ?
ਬਹੁਤ ਝਾੜ ਆ ਵੀਰ ਜੀ। ਵੀਰ ਜੀ, ਮੂੰਜਰ ਦਾ ਸਾਈਜ਼ ਬਹੁਤ ਲੰਬਾ।
ਅੱਛਾ ਜੀ।
ਦਾਣਾ ਮੋਟਾ ਜੀ।
ਠੀਕ ਹੈ।
ਹਾਂਜੀ।
ਕਿਤੇ ਕੋਈ ਡਿੱਗਣ ਦੀ ਸਮੱਸਿਆ ਤਾਂ ਨਹੀਂ ਆਉਂਦੀ?
ਨਾ ਨਾ ਵੀਰ ਜੀ, ਜਮੀ ਨਹੀਂ ਡਿੱਗਣ ਦੀ ਸਮੱਸਿਆ, ਇਹਦਾ ਤਾਣਾ ਬਹੁਤ ਮਜ਼ਬੂਤ ਆ ਜੀ।
ਅੱਛਾ ਜੀ।
ਹਾਂਜੀ।
ਤੇ ਕੱਦ ਕੁੱਦ ਕਿਵੇਂ ਆ?
ਦਰਮਿਆਨਾ, ਦਰਮਿਆਨਾ ਕੱਦ ਆ ਵੀਰ ਜੀ।
ਦਰਮਿਆਨਾ ਕੱਦ ਆ।
ਹਾਂਜੀ।
ਤੇ ਕੋਈ ਬਿਮਾਰੀ ਵਗੈਰਾ ਤਾਂ ਨਹੀਂ ਆਉਂਦੀ ਇਹਦੇ 'ਚ?
ਨਾ ਨਾ ਵੀਰ ਜੀ, ਜਮੀ ਨਹੀਂ ਬਿਮਾਰੀ।
ਸਪਰੇਅ ਕਰਾਈ ਆ ਕੋਈ?
ਇੱਕ ਸਪਰੇਅ ਕਰਾਈ ਆ ਵੀਰ ਜੀ।
ਇੱਕ ਸਪਰੇਅ ਕਰਾਈ ਆ?
ਇੱਕ ਸਪਰੇਅ ਕਰਾਈ।
ਉਹ ਵੀ ਪ੍ਰੋਟੈਕਸ਼ਨ ਵਾਸਤੇ ਕਰਾਈ ਹੋਣੀ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
ਤੇ ਇਹਦਾ ਪੱਕਣ ਦਾ ਕਿੰਨਾ ਕੁ ਟਾਈਮ ਹੁੰਦਾ ਜੀ?
ਇਹਦਾ ਪੱਕਣ ਦਾ ਵੀਰ ਜੀ 100 ਤੋਂ ਉਹੀ 110।
100 ਤੋਂ 110 ਦਿਨਾਂ ਚ ਪੱਕ ਕੇ ਤਿਆਰ?
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਏਕੜ ਲਾਈ ਸੀ?
ਆਪਾਂ ਜੀ 8 ਏਕੜ ਲਾਈ ਸੀ।
8 ਏਕੜ ਲਾਈ ਆ।
ਹਾਂਜੀ।
ਠੀਕ ਹੈ। ਉਹ ਬਾਕੀ ਪਤਾ ਕੀ ਆ, ਅਸੀਂ ਲੰਘੇ ਜਾਂਦੇ ਸੀ। ਅੱਛਾ। ਤੇ ਮੈਂ ਕਿਹਾ ਵੀ ਵੀਰ ਅੱਜ ਮੈਨੂੰ ਲੱਗਦਾ ਵੀ ਮਸ਼ੀਨ ਚੱਲਦੀ ਆ।
ਹਾਂਜੀ।
ਤੇ ਅਸੀਂ ਸਿੱਧਾ ਐ ਨੂੰ ਲੰਘ ਆਏ। ਤੇ ਮੈਂ ਕਿਹਾ ਚੱਲ ਪੁੱਛਦਾ ਵੀਰ ਨੂੰ ਕਿਹੜੀ ਵੈਰਾਈਟੀ ਲਾਈ ਹੋਈ ਆ।
ਨਾ ਨਹੀਂ, ਆਪਾਂ ਸਟਾਰ 1718 ਲਾਨੇ ਆ ਜੀ।
ਠੀਕ ਆ। ਦੇਖਿਆ ਲੋਕਾਂ ਦੇ ਹਲਦੀ ਬਹੁਤ ਪਈ ਆ।
ਨਾ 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 ਵੀਰ ਜੀ, ਐਨ ਤੁਹਾਡੇ ਸਾਹਮਣੇ ਹੀ ਮਸ਼ੀਨ ਚੱਲਦੀ ਹੈ ਜੀ।
ਤੁਹਾਡੇ ਮੈਂ ਦੇਖਿਆ ਜਮਾਂ ਹੀ ਹੈ ਨਹੀਂ। ਹਾਂਜੀ, ਠੀਕ ਆ।
ਦੇਖ ਲਓ ਐਨ ਸਹੀ।
ਕਿਵੇਂ ਲੱਗ ਰਿਹਾ ਝਾੜ ਐਤਕੀਂ ਫਿਰ?
ਝਾੜ ਵੀ ਬਹੁਤ ਵਧੀਆ ਐਤਕੀਂ।
ਵਧੀਆ ਨਿਕਲਿਆ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ। ਮੇਰੇ ਤਾਂ ਹਜੇ ਮੈਨੂੰ ਲੱਗਦਾ ਵੀ 20 ਦਿਨ ਨੂੰ ਵੱਢ ਹੋਣਾ ਆ।
ਆਹ ਦੇਖੋ ਵੀਰ ਜੀ, ਤੁਹਾਡੇ ਸਾਹਮਣੇ।
ਤੁਸੀਂ ਫਿਰ ਆਲੂ ਲਾਣੇ ਹੋਣੇ ਆ?
ਹਾਂਜੀ, ਹਾਂਜੀ, ਹਾਂਜੀ।
ਆਪਾਂ ਫਿਰ ਲਾਣੀ ਆ ਕਣਕ।
ਠੀਕ।
ਚਲੋ। ਚੱਲ ਠੀਕ ਆ ਵੀਰੇ, ਕਰਾ ਲਾ ਫਿਰ ਕੰਮ, ਹੈਂ।
ਠੀਕ ਹੈ ਵੀਰ ਜੀ।
ਠੀਕ ਆ।